ਹਾਂ, ਦੇਖੀਂ ਇੱਥੇ ਕਿਤੇ ਦੁਕਾਨ ਆ ਨਾ। ਕਿੱਥੇ ਗਾ ਦੁਕਾਨ? ਆ ਰਹੀ, ਆ ਦਫ਼ਤਰ ਆ ਗਿਆ, ਆਹ ਦਫ਼ਤਰ ਆ ਗਿਆ ਉਹਨਾਂ ਦਾ, ਹਨਾ। ਆ ਬਾਈ ਉਹਨਾਂ ਦਾ ਦਫ਼ਤਰ ਆ ਨਾ ਸਿਕਿਉਰਿਟੀ ਦਾ। ਇੱਥੇ ਪਤਾ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਸੀਂ ਨੌਕਰੀ ਲੈਣ ਆਏ ਸੀ, ਨੌਕਰੀ ਮਿਲ ਜੂਗੀ ਜੀ ਇੱਥੇ?
ਹਾਂਜੀ, ਜ਼ਰੂਰ ਮਿਲ ਜਾਏਗੀ।
ਸਰ, ਸਾਨੂੰ ਨੌਕਰੀ ਦੇ ਦਿਓ ਜੀ, ਸਾਨੂੰ ਨੌਕਰੀ ਚਾਹੀਦੀ ਹੈ। ਅਸੀਂ ਪਿੰਡੋਂ ਬਹੁਤ ਦੂਰੋਂ ਤੁਰ ਕੇ ਆਏ ਹਾਂ ਤੁਹਾਡੇ ਕੋਲ। ਸਾਨੂੰ ਪਤਾ ਲੱਗਿਆ ਵੀ ਇੱਥੇ ਨੌਕਰੀਆਂ ਦਿੰਦੇ ਹੋ ਤੁਸੀਂ ਸਿਕਿਉਰਿਟੀ ਗਾਰਡ ਦੀਆਂ।
ਹਾਂਜੀ, ਜ਼ਰੂਰ।
ਕਿਹੜੇ ਟਾਈਮ ਦੀ ਦੇ ਦੋਗੇ ਜੀ?
ਜੀ, ਮੈਂ ਦੇਖ ਕੇ ਦੱਸਦਾ, ਪਹਿਲਾਂ ਜਾਣ ਸਕਦਾ ਤੁਹਾਡੀ ਕੁਆਲੀਫਿਕੇਸ਼ਨ?
ਮੇਰੀ ਪਲੱਸ 2 ਕੀਤੀ ਹੋਈ ਹੈ ਜੀ ਮੇਰੀ।
ਓਕੇ, ਤੁਹਾਨੂੰ ਨਾਈਟ ਸ਼ਿਫਟ ਦੇ ਨਾਲ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਹੀਂ ਨਹੀਂ ਸਰ, ਦੇ ਦਿਓ, ਕੋਈ ਚੱਕਰ ਨਹੀਂ, ਅਸੀਂ ਤਾਂ ਨੌਕਰੀ ਦੀ ਭਾਲ 'ਚ ਹਾਂ ਜੀ।
ਮੇਰੇ ਕੋਲ ਰਾਤ ਦੀ ਡਿਊਟੀ ਹੈ, ਤੁਸੀਂ ਕਰ ਸਕਦੇ ਹੋ? 12,000 ਸੈਲਰੀ ਆ ਤੇ 12 ਘੰਟੇ ਦੀ ਡਿਊਟੀ ਆ, ਛੁੱਟੀ ਕੋਈ ਨਹੀਂ ਮਿਲੂਗੀ। ਤੁਸੀਂ ਕਰ ਸਕਦੇ ਹੋ?
ਸਰ, ਸਾਨੂੰ ਨੌਕਰੀ ਪੱਕੀ ਹੈ ਸਾਡੀ? 12,000 ਹੀ ਦੇ ਦਿਓ, ਸਾਡੇ ਲਈ ਗੁਜ਼ਾਰੇ ਲਾਇਕ 12,000 ਹੀ ਬਹੁਤ ਆ। ਤੁਸੀਂ ਸਾਡਾ ਟਾਈਮ ਸਵੇਰ ਦਾ 6 ਤੋਂ ਲੈ ਕੇ ਰਾਤ ਦੇ 6 ਵਜੇ ਤੱਕ ਆ ਜਾਂ ਰਾਤ ਦੇ 6 ਤੋਂ ਸਵੇਰ ਦੇ 6 ਵਜੇ ਤੱਕ?
ਹਾਂਜੀ, ਸ਼ਾਮ ਦੇ 6 ਵਜੇ ਤੋਂ ਸਵੇਰ ਦੇ 6 ਵਜੇ ਤੱਕ, 12 ਘੰਟੇ ਦੀ ਡਿਊਟੀ।
ਠੀਕ ਆ ਸਰ।
ਆਪਣੇ ਪ੍ਰੂਫ ਲੈ ਕੇ ਆਏ ਹੋ?
ਹਾਂਜੀ ਹਾਂਜੀ ਸਰ, ਲੈ ਕੇ ਆਏ ਆ ਜੀ।
ਦਿਖਾਇਓ।
ਲਓ ਸਰ, ਆਹ ਮੇਰਾ ਆਧਾਰ ਕਾਰਡ ਜੀ।
ਆਹ ਤੁਹਾਡੀ ਵਰਦੀ ਪਈਆਂ ਨੇ, ਟਾਈਮ ਨਾਲ 6 ਵਜੇ ਪਹੁੰਚ ਜਾਇਓ।
ਠੀਕ ਆ ਸਰ। ਠੀਕ ਆ ਜੀ, ਤੁਹਾਡਾ ਨੌਕਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਸਰ, ਮਿਹਰਬਾਨੀ। ਪਾਣੀ ਵਰਦੀ, ਚਲੋ ਆਪਾਂ ਚੱਲੀਏ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੱਲਾ। ਹੋਰ ਠੀਕ ਠਾਕ?
ਠੀਕ ਆ ਜੀ, ਤੁਸੀਂ ਸੁਣਾਓ, ਠੀਕ ਹੋ ਜੀ?
ਮੱਲਾ, ਕਿਹੜੇ ਪਿੰਡੋਂ ਆਇਆ ਮੈਂ? ਤੂੰ ਪਹਿਲਾਂ ਵੀ ਕਦੇ ਕੋਈ ਨੌਕਰੀ ਕੀਤੀ ਸੀ ਕਿ ਜਾਂ ਪਹਿਲੀ ਵਾਰੀ ਕਰਨ ਲੱਗਿਆ ਸਿਕਿਉਰਿਟੀ ਗਾਰਡ ਦੀ ਨੌਕਰੀ?
ਬਾਈ ਜੀ, ਪਿੰਡ ਮੇਰਾ ਚੱਕਪੁਰਾ ਵਾ। ਅੱਜ ਨੌਕਰੀ ਦਾ ਮੇਰਾ ਪਹਿਲਾ ਹੀ ਦਿਨ ਆ ਜੀ। ਘਰ 'ਚ ਪੰਜ ਸੱਤ ਮੱਝਾਂ ਸੀਗੀਆਂ, ਦੁੱਧ ਦਾ ਕੰਮ ਕਰਦੇ ਸੀਗੇ, ਜ਼ਮੀਨ ਸੀ ਥੋੜ੍ਹੀ ਬਹੁਤੀ, ਠੇਕੇ ਤੇ ਲੈ ਕੇ ਖੇਤੀਬਾੜੀ ਦਾ ਸੋਹਣਾ ਕੰਮ ਕਰਦੇ ਸੀਗੇ। ਜੇ ਕੋਈ ਪਿੰਡ 'ਚ ਲੋੜਵੰਦ ਹੁੰਦਾ ਸੀ, ਉਹਦੀ ਕੋਈ ਚਾਰ ਪੈਸੇ ਮਦਦ ਵੀ ਕਰ ਦਿੰਦੇ ਸੀ ਜੀ।
ਫੇਰ ਤਾਂ ਤੇਰਾ ਵਧੀਆ ਕੰਮ ਚੱਲਦਾ ਸੀਗਾ। ਮੱਝਾਂ ਤਾਂ ਫਿਰ ਵੇਚਤੀਆਂ, ਨਾਲੇ ਖੇਤੀਬਾੜੀ ਦਾ ਕੰਮ ਬੰਦ ਕਰਤਾ?
ਖਾਲਸਾ ਜੀ, ਲੈਂਡ ਪੂਲਿੰਗ ਦੇ ਅਧੀਨ ਸਾਡੀ ਜਿਹੜੀ ਜ਼ਮੀਨ ਸੀਗੀ, ਉਹ ਸਾਰੀ ਪਿੰਡ ਦੀ ਸਰਕਾਰ ਨੇ ਰਿਕੁਆਇਰ ਕਰ ਲਈ ਸੀਗੀ। ਪਹਿਲਾਂ 3 ਕੁ ਸਾਲ ਤਾਂ ਲੱਖ ਲੱਖ ਰੁਪਈਆ ਦੇਣ ਲੱਗ ਗਏ ਸੀਗੇ। ਮੇਰੇ ਕੋਲ 2 ਕਿੱਲੇ ਸੀਗੇ, ਮੈਨੂੰ ਸਾਲ ਦਾ 2 ਕੁ ਲੱਖ ਰੁਪਈਆ ਆ ਜਾਂਦਾ ਸੀ।
ਫੇਰ ਤਾਂ ਵਧੀਆ ਬਣ ਜਾਂਦੇ ਸੀਗੇ ਸਾਲ ਦੇ ਪੈਸੇ 2 ਲੱਖ ਰੁਪਏ, ਨਾਲੇ ਉਹਨਾਂ ਤੇਰਾ ਘਰ ਵਧੀਆ ਚੱਲਦਾ ਸੀਗਾ। ਨਾਲੇ ਹੁਣ 3 ਸਾਲਾਂ ਬਾਅਦ ਇਹੋ ਜਿਹਾ ਕੀ ਹੋ ਗਿਆ?
ਖਾਲਸਾ ਜੀ, ਸਾਡੇ ਪਿੰਡ 'ਚ ਫਿਰ ਜਿਹੜੀ ਜ਼ਮੀਨ ਸੀ ਉਹਦੇ ਉੱਪਰ ਕਲੋਨੀਆਂ ਕੱਟਤੀਆਂ, ਬਹੁਤ ਦੂਰ ਦੂਰ ਤੱਕ ਜ਼ਮੀਨ ਦੇ ਉੱਪਰ ਸੜਕਾਂ ਵਿਛਾਤੀਆਂ ਜੀ। ਹੁਣ ਸਰਕਾਰ ਨੇ ਸਾਨੂੰ ਜਿਹੜੇ 2 ਕਿੱਲੇ ਜਿਹੜੇ ਸਾਡੇ ਲਿੱਤੇ ਆ, ਉਹਦਾ 2400 ਗਜ ਜਿਹੜਾ ਸਾਡਾ ਬਣਦਾ ਵਾ, ਸਰਕਾਰ ਕਹਿੰਦੀ ਉਹ 2400 ਗਜ ਦਾ ਤੁਹਾਨੂੰ ਦੂਰ ਕਿਤੇ ਜ਼ਮੀਨ ਦਿੱਤੀ ਜਾਊਗੀ। ਇਹ ਵੀ ਸਾਨੂੰ ਨਹੀਂ ਪਤਾ ਕਿੱਥੇ ਮਿਲਣੀ ਆ, ਕਿੱਥੇ ਨਹੀਂ ਮਿਲਣੀ।
ਫੇਰ ਤਾਂ ਮੱਲਾ ਸਰਕਾਰ ਤੁਹਾਡੇ ਨਾਲ ਧੱਕਾ ਕਰ ਗਈ। ਜਦੋਂ ਨਾ ਗਲਾਡਾ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਧਰਨਾ ਲਾਇਆ ਸੀਗਾ, ਜਾਂ ਤੁਸੀਂ ਉਹਨਾਂ ਦਾ ਸਾਥ ਦਿੱਤਾ ਸੀਗਾ ਜਾਂ ਨਹੀਂ?
ਖਾਲਸਾ ਜੀ, ਸਾਡੇ ਪਿੰਡ ਪਿੰਡ ਵਿੱਚ ਸਰਕਾਰ ਦੇ ਦਫ਼ਤਰੋਂ ਅਫਸਰ ਆਉਂਦੇ ਸੀ, ਲੈਂਡ ਪੂਲਿੰਗ ਦੀਆਂ ਪਾਲਿਸੀਆਂ ਦੱਸਦੇ ਸੀ, ਕਹਿੰਦੇ ਸੀ ਰਿਕੁਆਇਰ ਕਰਾਉਣ ਦੇ ਫਾਇਦੇ ਬਹੁਤ ਆ, ਫਾਇਦੇ ਬਹੁਤ ਆ। ਸਾਡੇ ਪਿੰਡ ਦੇ ਲੋਕੀ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਆਪਣੇ ਕਿਸਾਨ ਵੀਰਾਂ ਦਾ ਸਾਥ ਨਹੀਂ ਦਿੱਤਾ ਹੈਗਾ। ਅੱਜ ਸਾਨੂੰ ਸਾਥ ਨਾ ਦੇਣ ਤੇ 5 ਸਾਲ ਬਾਅਦ ਪਤਾ ਲੱਗਿਆ ਵੀ ਹੁਣ ਤਾਂ ਗੇਮ ਹੱਥੋਂ ਨਿਕਲ ਗਈ ਆ।
ਮੱਲਾ, ਸਰਕਾਰ ਦੀ ਪਾਲਿਸੀ ਸੀਗੀ ਤੁਹਾਨੂੰ ਜ਼ਮੀਨ ਤੋਂ ਦੂਰ ਕਰਨਾ, ਵੀ ਤੁਸੀਂ ਦਾਣੇ ਦਾਣੇ ਨੂੰ ਤਰਸ ਜਾਓ, ਵੀ ਜਾ ਕੇ ਵੀ ਤੁਸੀਂ ਨੌਕਰੀਆਂ ਕਰੋ, 10-12 ਹਜ਼ਾਰ ਤੱਕ ਨੌਕਰੀਆਂ ਮਿਲਣਗੀਆਂ ਤੁਹਾਨੂੰ। ਇਹ ਤਾਂ ਸਰਕਾਰਾਂ ਆਪਣੇ ਨਾਲ ਪੰਜਾਬ 'ਚ ਪਹਿਲਾਂ ਤੋਂ ਧੱਕਾ ਕਰਦੇ ਆਉਂਦੀਆਂ ਨੇ। ਨਾਲੇ ਆਪਾਂ 10-12 ਹਜ਼ਾਰ ਨਾਲ ਘਰ ਤਾਂ ਮਸਾਂ ਕੁ ਚਲਾਵਾਂਗੇ, ਫਿਰ ਧਰਨੇ ਤੇ ਕੌਣ ਬੈਠੂ?
ਖਾਲਸਾ ਜੀ, ਇਹ ਤਾਂ ਤੁਸੀਂ ਹੁਣ ਸੱਚ ਕਹਿੰਦੇ ਹੋ। ਹੁਣ ਆਪਾਂ ਹੱਕ ਨਹੀਂ ਮੰਗ ਸਕਦੇ, ਜਾਂ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਚੱਕ ਲਈਏ ਜਾਂ ਫਿਰ ਆਪਾਂ ਧਰਨੇ ਤੇ ਜਾ ਕੇ ਬਹਿ ਜਾਈਏ।
ਸਰਕਾਰ ਨੇ ਦੇਖ ਲਿਆ, ਪੰਜਾਬ ਨਾ ਇਕੱਲਾ ਹੀ ਆਪਦੇ ਦਮ ਤੇ ਸਿਰ ਚੱਕਦਾ ਵਾ। ਸਰਕਾਰ ਦੀ ਹੁਣ ਨਿਗਾਹ ਆਪਣੀ ਜ਼ਮੀਨ ਤੇ ਆ ਵੀ ਕਿਵੇਂ ਨਾ ਕਿਵੇਂ ਇਹਨਾਂ ਤੋਂ ਜ਼ਮੀਨ ਖੋਹੀ ਜਾਵੇ, ਜਾਂ ਸਮਝ ਲਓ ਵੀ ਆਪਣੇ ਤੇ ਕਬਜ਼ਾ ਕੀਤਾ ਜਾਵੇ। ਜਿਹੜੀਆਂ 32 ਜਥੇਬੰਦੀਆਂ ਨੇ, ਇਹਨਾਂ ਨੂੰ ਵੀ ਤੋੜੇ ਜਾਵੇ, ਇੱਕ ਅੱਧੀ ਜਥੇਬੰਦੀ ਰਹਿ ਜੂਗੀ ਵੀ ਉਹਨੂੰ ਆਪਾਂ ਖਰੀਦ ਲਾਂਗੇ।
ਖਾਲਸਾ ਜੀ, ਅੱਜ ਮਹੀਨੇ ਦੀ ਪਹਿਲੀ ਮੇਰੀ ਤਨਖਾਹ ਆਈ ਸੀ ਜਿਹੜੀ ਮੈਨੂੰ ਬੌਸ ਨੇ ਦਿੱਤੀ ਆ, ਪਰ ਉਹ 'ਚੋਂ ਮੇਰਾ 1000 ਰੁਪਏ ਉਹਨਾਂ ਨੇ ਕੱਟ ਲਿਆ ਜੀ। ਉਹ ਕਹਿੰਦਾ ਮਹੀਨੇ ਵਿੱਚ 5 ਦਿਨ ਤੂੰ ਡਿਊਟੀ ਤੇ ਸੁੱਤਾ ਰਿਹਾ ਵਾਂ ਤੇ ਆਹ ਤੇਰੀਆਂ ਫੋਟੋਆਂ ਨੇ।
ਇਹ ਬੌਸ ਨੇ ਨਾ ਕਈਆਂ ਦੇ ਪੈਸੇ ਖਾਧੇ ਆ। ਰਾਤ ਨੂੰ ਲਗਭਗ ਇਹ 2 ਕੁ ਵਜੇ ਗੇੜਾ ਮਾਰਦਾ ਵਾ। ਉਸ ਮੌਕੇ ਆਪਣੇ 5-4 ਮਿੰਟ ਅੱਖ ਲੱਗ ਜਾਂਦੀ ਹੈ ਮਿੱਤਰ ਪਿਆਰੇ ਦੀ ਕਿਸੇ ਦੀ। ਇਹ ਚੋਰੀ ਚੋਰੀ ਉਹਨਾਂ ਦੀਆਂ ਫੋਟੋਆਂ ਖਿੱਚ ਲੈਂਦਾ ਵਾ। ਫਿਰ ਜਦੋਂ ਮਹੀਨੇ ਬਾਅਦ ਤਨਖਾਹ ਦੇਣੀ ਹੁੰਦੀ ਆ, ਇਹ ਉਹਨਾਂ ਦੀ ਫੋਟੋਆਂ ਦਿਖਾ ਕੇ ਪੈਸੇ ਕੱਟ ਲੈਂਦਾ ਵਾ।
ਫੇਰ ਇਹ ਆਪਣੀ ਜਿਹੜੀ ਹੱਕ ਸੱਚ ਦੀ ਕਮਾਈ ਆ, ਉਹ ਇਹ ਜੂਏ ਵਿੱਚ ਉਡਾ ਦਿੰਦਾ ਰਹਿੰਦਾ, ਇਹਦੇ ਕੋਲ ਵੀ ਨਹੀਂ ਕੁਛ।
ਖਾਲਸਾ ਜੀ, ਆਪਣੀ ਸਿਕਿਉਰਿਟੀ ਗਾਰਡ ਦੀ ਡਿਊਟੀ 12 ਘੰਟੇ, ਨਾ ਕੋਈ ਛੁੱਟੀ ਆ, ਨਾ ਕੋਈ ਦਿਹਾੜੀ ਵਧੀਆ ਮਿਲਦੀ ਆ ਆਪਾਂ ਨੂੰ। ਆਪਣੇ ਨਾਲੋਂ ਤਾਂ ਦਿਹਾੜੀਦਾਰ ਉਹ ਜ਼ਿਆਦਾ ਵਧੀਆ ਨੇ ਜਿਹੜੇ 7-8 ਘੰਟੇ ਕੰਮ ਕਰਦੇ ਆ, ਨਾਲੇ 700-800 ਰੁਪਏ ਦਿਹਾੜੀ ਮਿਲ ਜਾਂਦੀ ਆ ਉਹਨਾਂ ਨੂੰ। ਸਿਕਿਉਰਿਟੀ ਗਾਰਡ ਦੀ ਆਪਾਂ ਨੌਕਰੀ ਕਰਦੇ ਆ, ਸਾਨੂੰ 300-400 ਰੁਪਏ ਦਿਹਾੜੀ ਮਸਾਂ ਹੀ ਬਣਦੀ ਆ।
ਮੱਲਾ, ਉਸ ਹਿਸਾਬ ਨਾਲ ਤਾਂ ਆਪਾਂ ਨੂੰ ਨਾ 20 ਤੋਂ 25 ਹਜ਼ਾਰ ਰੁਪਈਆ ਤਨਖਾਹ ਮਿਲਣੀ ਚਾਹੀਦੀ ਆ। 8 ਘੰਟੇ ਦੇ ਹਿਸਾਬ ਨਾਲ ਲਾਈਏ ਤਾਂ 30 ਦਿਨ ਦੇ ਆਪਣੀਆਂ 45 ਦਿਹਾੜੀਆਂ ਬਣ ਜਾਂਦੀਆਂ ਨੇ।
ਖਾਲਸਾ ਜੀ, ਫਿਰ ਕਿਉਂ ਨਹੀਂ ਕੋਈ ਆਵਾਜ਼ ਉਠਾਉਂਦਾ? ਬਾਬਾ ਅੰਬੇਦਕਰ ਜੀ ਨੇ ਵੀ ਸੰਵਿਧਾਨ 'ਚ ਲਿਖਿਆ ਹੀ ਸੀ ਵੀ 8-8 ਘੰਟੇ ਆਪਾਂ ਮਜ਼ਦੂਰ ਤੋਂ ਕੰਮ ਕਰਵਾ ਸਕਦੇ ਆ। ਆਪਾਂ ਤਾਂ ਫੇਰ ਸਿਕਿਉਰਿਟੀ ਗਾਰਡ 12-12 ਘੰਟੇ ਕੰਮ ਕਰਦੇ ਆ, ਤਨਖਾਹ ਤਾਂ ਆਪਾਂ ਨੂੰ ਲੇਬਰ ਨਾਲੋਂ ਵੀ ਘੱਟ ਮਿਲਦੀ ਆ। ਆ ਜਿਹੜੇ ਲੇਬਰ ਪ੍ਰਧਾਨ ਬਣੀ ਫਿਰਦੇ ਆ, ਇਹ ਆਵਾਜ਼ ਆਪਣੀ ਚੱਕਦੇ ਕਿਉਂ ਨਹੀਂ ਹੈਗੇ?
ਬਾਬਾ ਬੰਦਾ ਸਿੰਘ ਬਹਾਦਰ ਨੇ ਆਪ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ। ਸਰਕਾਰ ਨੇ ਆਪ ਤੋਂ ਕਿਵੇਂ ਜ਼ਮੀਨਾਂ ਖੋਹ ਲਈਆਂ, ਹੁਣ ਆਪ ਨੂੰ ਪਤਾ ਲੱਗਦਾ ਨਾ। ਆਉਣ ਵਾਲੀ ਆਪਾਂ ਨਸਲਾਂ ਨੂੰ ਕੀ ਜਵਾਬ ਦੇਵਾਂਗੇ? ਨਾਲੇ ਮੇਰੇ ਕੋਲ ਮੱਲਾ ਜ਼ਮੀਨ ਤਾਂ ਹੈ ਨਹੀਂ ਗੀ, ਪਰ ਮੇਰੇ ਕੋਲ ਜ਼ਮੀਰ ਜ਼ਰੂਰ ਆ। ਜਦੋਂ ਕਿਤੇ ਧਰਨਾ ਲੱਗਦਾ ਵਾ, ਮੈਂ ਮੂਹਰੇ ਹੋ ਕੇ ਜਾਂਦਾ।
ਜੰਗ ਜਾਰੀ ਰੱਖਿਓ। ਸੋ ਇਸ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਕਈ ਵਾਰੀ ਬੋਲਦੇ ਬੋਲਦੇ ਜਜ਼ਬਾਤ ਉੱਭਰ ਆਉਂਦੇ ਨੇ, ਕਿਉਂਕਿ ਸਾਡੇ ਖੂਨ ਵਿੱਚ ਹੀ ਖਾਲਸੇ ਦਾ ਖੂਨ ਹੈ। ਉਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਹੈ, ਉਹ ਸਪਿਰਿਟ ਹੈ ਜਿਹੜੀ ਗੁਰੂ ਮਹਾਰਾਜ ਨੇ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਛਕਾਇਆ ਸੀ। ਸੋ ਅੰਮ੍ਰਿਤ ਤੋਂ ਮੈਨੂੰ ਯਾਦ ਆ
ਖਾਲਸਾ ਜੀ, ਤੁਸੀਂ ਬਹੁਤ ਵਧੀਆ ਇਨਸਾਨ ਹੋ, ਜਿਹੜਾ ਨੌਕਰੀ ਵਿੱਚੋਂ ਟਾਈਮ ਕੱਢ ਕੇ ਧਰਨਿਆਂ ਵਿੱਚ ਸ਼ਾਮਲ ਹੁੰਦੇ ਹੋ। ਤੁਹਾਡੇ ਵਰਗਿਆਂ ਦੇ ਬਦੌਲਤ ਹੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਤੇ ਕੋਈ ਵੀ ਸਰਕਾਰਾਂ ਸਿਰ ਨਹੀਂ ਚੱਕ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਇੱਕ ਆਹ ਤੁਹਾਡੇ ਲਈ ਛੋਟਾ ਜਿਹਾ ਮੈਸੇਜ ਆ ਸਾਡਾ। ਇਹ ਜਿਹੜਾ ਅਸੀਂ ਕਲਿੱਪ ਤਿਆਰ ਕੀਤਾ ਵਾ, ਇਹ ਲੈਂਡ ਪੂਲਿੰਗ ਦੇ ਅਧੀਨ ਸਰਕਾਰਾਂ ਦੇ ਲਈ ਤਿਆਰ ਕੀਤਾ ਵਾ। ਜਿਹੜੇ ਸਾਡੇ ਪਿੰਡਾਂ ਦੀਆਂ ਜ਼ਮੀਨਾਂ ਨੇ, ਪਿੰਡਾਂ ਵਿੱਚ ਸਾਡੇ ਜਿਹੜੇ ਨੌਜਵਾਨ ਮੁੰਡੇ ਨੇ, ਜਿਹੜੇ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ, ਸਾਡੇ ਜਿਹੜੇ ਬੱਚਿਆਂ ਦੀਆਂ ਜ਼ਮੀਨਾਂ ਸਰਕਾਰ ਨੇ ਖੋਹ ਲੈਣੀਆਂ ਸਾਡੇ ਪਰਿਵਾਰ ਦੀਆਂ, ਉਹ ਕੀ ਕਮਾਣਗੇ ਤੇ ਕੀ ਖਾਣਗੇ? ਉਹ ਸਾਡੇ ਵਾਂਗੂ ਦਿਹਾੜੀਆਂ ਲਾਣਗੇ ਤੇ ਸਿਕਿਉਰਿਟੀ ਗਾਰਡ ਦੀਆਂ ਵਰਦੀਆਂ ਪਾ ਕੇ 12-15 ਹਜ਼ਾਰ ਤੇ ਨੌਕਰੀਆਂ ਕਰਨਗੇ। ਕੀ ਸਾਡਾ ਇਹਦੇ ਨਾਲ ਗੁਜ਼ਾਰਾ ਹੋ ਜਾਊਗਾ ਜਾਂ ਸਰਕਾਰ ਦੀ ਇਹ ਧੱਕੇਸ਼ਾਹੀ ਦੀ ਨੀਤੀ ਬਹੁਤ ਵਧੀਆ ਸੀ? ਇਹ ਤੁਸੀਂ ਕਮੈਂਟ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸਾਡੀ ਇਹ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।